ਸਤਿ ਸ਼੍ਰੀ ਅਕਾਲ ਜੀ, Truthway English school ਵਿੱਚ ਤੁਹਾਡਾ ਸਵਾਗਤ ਆ। ਅੱਜ ਦੀ ਵੀਡੀਓ ਸਾਡੇ ਲਈ ਬਹੁਤ ਜ਼ਰੂਰੀ ਆ, ਕਿਉਂਕਿ ਅੱਜ ਆਪਾਂ ਕਰਨ ਜਾ ਰਹੇ ਹਾਂ verbs। Verbs ਤੋਂ ਬਿਨਾਂ ਆਪਾਂ ਇੰਗਲਿਸ਼ ਦਾ ਕੋਈ ਵੀ ਸੈਂਟੈਂਸ ਨਹੀਂ ਬਣਾ ਸਕਦੇ। ਵਰਬ ਦੀਆਂ ਤਿੰਨ ਫਾਰਮਾਂ ਹੁੰਦੀਆਂ ਆ, ਪਹਿਲੀ, ਦੂਜੀ ਤੇ ਤੀਜੀ। ਤਿੰਨਾਂ ਦਾ ਮਤਲਬ ਸੇਮ ਹੁੰਦਾ ਆ, ਪਰ ਕਿਹੜੀ ਵਰਬ ਆਪਾਂ ਕਿੱਥੇ ਵਰਤਣੀ ਆ, ਇਹ ਜਦੋਂ ਤੁਸੀਂ ਪ੍ਰੋਪਰ ਸਾਡੇ ਤੋਂ ਟ੍ਰੇਨਿੰਗ ਲਓਗੇ ਫਿਰ ਸਮਝ ਆਊਗਾ। ਫਿਲਹਾਲ ਆਪਾਂ ਇਹ ਸਿੱਖਣ ਜਾ ਰਹੇ ਹਾਂ ਕਿ ਇੰਗਲਿਸ਼ ਦੀ ਕਿਹੜੀ ਵਰਬ ਦਾ ਕੀ ਮਤਲਬ ਆ। ਸੋ ਆਪਣੀ ਅੱਜ ਦੀ ਫਰਸਟ ਵਰਬ ਆ ਵੀਅਰ। ਵੀਅਰ ਦੀ ਸੈਕਿੰਡ ਵਰਬ ਹੁੰਦੀ ਆ ਵੋਰ, ਥਰਡ ਵਰਬ ਹੁੰਦੀ ਆ ਵੋਰਨ। ਇਹਦਾ ਮਤਲਬ ਹੁੰਦਾ ਪਹਿਨਣਾ। ਵੀਅਰ, ਵੋਰ, ਵੋਰਨ। ਅਗਲੀ ਆਪਣੀ ਵਰਬ ਆ ਸੈੱਟ। ਸੈੱਟ ਦੀ ਸੈਕਿੰਡ ਵਰਬ ਵੀ ਹੁੰਦੀ ਆ ਸੈੱਟ, ਥਰਡ ਵਰਬ ਵੀ ਹੁੰਦੀ ਆ ਸੈੱਟ। ਇਹਦਾ ਮਤਲਬ ਹੁੰਦਾ ਸਹੀ ਕਰਨਾ। Set, set, set. ਅਗਲੀ ਆਪਣੀ ਵਰਬ ਆ ਚੇਂਜ। ਚੇਂਜ ਦੀ ਸੈਕਿੰਡ ਵਰਬ ਹੁੰਦੀ ਆ ਚੇਂਜਡ, ਥਰਡ ਵਰਬ ਹੁੰਦੀ ਆ ਚੇਂਜਡ। ਇਹਦਾ ਮਤਲਬ ਹੁੰਦਾ ਬਦਲਣਾ। Change, changed, changed. ਅਗਲੀ ਆਪਣੀ ਵਰਬ ਆ ਸਪਰੈਡ। ਸਪਰੈਡ ਦੀ ਸੈਕਿੰਡ ਵਰਬ ਵੀ ਹੁੰਦੀ ਆ ਸਪਰੈਡ, ਥਰਡ ਵਰਬ ਵੀ ਹੁੰਦੀ ਆ ਸਪਰੈਡ। ਇਹਦਾ ਮਤਲਬ ਹੁੰਦਾ ਫੈਲਾਉਣਾ। ਕਿਸੇ ਪ੍ਰਕਾਰ ਦੀ ਕੋਈ ਵੀ ਚੀਜ਼ ਨੂੰ ਫੈਲਾਉਣ ਲਈ ਆਪਾਂ ਇਹ ਵਾਲੀ ਵਰਬ ਦਾ ਯੂਜ਼ ਕਰਾਂਗੇ। ਅਗਲੀ ਆਪਣੀ ਵਰਬ ਆ ਐਡ। ਐਡ ਦੀ ਸੈਕਿੰਡ ਵਰਬ ਹੁੰਦੀ ਆ ਐਡਡ, ਥਰਡ ਵਰਬ ਹੁੰਦੀ ਆ ਐਡਡ। ਇਹਦਾ ਮਤਲਬ ਹੁੰਦਾ ਜੋੜਨਾ। Add, added, added. ਅਗਲੀ ਆਪਣੀ ਵਰਬ ਆ ਅਲਾਓ। ਅਲਾਓ ਦੀ ਸੈਕਿੰਡ ਵਰਬ ਹੁੰਦੀ ਆ ਅਲਾਉਡ, ਥਰਡ ਵਰਬ ਹੁੰਦੀ ਆ ਅਲਾਉਡ। ਇਹਦਾ ਮਤਲਬ ਹੁੰਦਾ ਆਗਿਆ ਦੇਣੀ। Allow, allowed, allowed. ਅਗਲੀ ਆਪਣੀ ਵਰਬ ਆ ਸਪੈਂਡ। ਸਪੈਂਡ ਦੀ ਸੈਕਿੰਡ ਵਰਬ ਹੁੰਦੀ ਆ ਸਪੈਂਟ, ਥਰਡ ਵਰਬ ਹੁੰਦੀ ਆ ਸਪੈਂਟ। ਇਹਦਾ ਮਤਲਬ ਹੁੰਦਾ ਖਰਚਾ ਕਰਨਾ ਜਾਂ ਸਮਾਂ ਬਤੀਤ ਕਰਨਾ। Spend, spent, spent. ਜਦੋਂ ਅਸੀਂ ਕਿਸੇ ਪ੍ਰਕਾਰ ਦਾ ਕੋਈ ਵੀ ਖਰਚਾ ਕਰਦੇ ਹਾਂ ਤਾਂ ਆਪਾਂ ਇਹ ਵਾਲੀ ਵਰਬ ਦਾ ਯੂਜ਼ ਕਰਾਂਗੇ, ਜਾਂ ਕਿਸੇ ਨਾਲ ਸਮਾਂ ਬਤੀਤ ਕਰਦੇ ਹਾਂ ਤਾਂ ਵੀ ਆਪਾਂ ਇਹ ਵਾਲੀ ਵਰਬ ਦਾ ਯੂਜ਼ ਕਰਾਂਗੇ। ਅਗਲੀ ਵਰਬ ਆ ਜੀ ਵਾਕ। ਵਾਕ ਦੀ ਸੈਕਿੰਡ ਵਰਬ ਹੁੰਦੀ ਆ ਵਾਕਡ, ਥਰਡ ਵਰਬ ਹੁੰਦੀ ਆ ਵਾਕਡ। ਇਹਦਾ ਮਤਲਬ ਹੁੰਦਾ ਪੈਦਲ ਤੁਰਨਾ। ਵਾਕ, ਵਾਕਡ, ਵਾਕਡ। ਅਗਲੀ ਆਪਣੀ ਵਰਬ ਆ ਵਿਨ। ਵਿਨ ਦੀ ਸੈਕਿੰਡ ਵਰਬ ਹੁੰਦੀ ਆ ਵੌਨ, ਥਰਡ ਵਰਬ ਹੁੰਦੀ ਆ ਵੌਨ। ਇਹਦਾ ਮਤਲਬ ਹੁੰਦਾ ਜਿੱਤਣਾ। Win, won, won. ਅਗਲੀ ਆਪਣੀ ਵਰਬ ਆ ਵੇਟ। ਵੇਟ ਦੀ ਸੈਕਿੰਡ ਵਰਬ ਹੁੰਦੀ ਆ ਵੇਟਡ, ਥਰਡ ਵਰਬ ਹੁੰਦੀ ਆ ਵੇਟਡ। ਇਹਦਾ ਮਤਲਬ ਹੁੰਦਾ ਇੰਤਜ਼ਾਰ ਕਰਨਾ। Wait, waited, waited.
ਅਗਲੀ ਆਪਣੀ ਵਰਬ ਆ ਓਪਨ। ਓਪਨ ਦੀ ਸੈਕਿੰਡ ਵਰਬ ਹੁੰਦੀ ਆ ਓਪਨਡ, ਥਰਡ ਵਰਬ ਹੁੰਦੀ ਆ ਓਪਨਡ। ਇਹਦਾ ਮਤਲਬ ਹੁੰਦਾ ਖੋਲ੍ਹਣਾ। Open, opened, opened. ਅਗਲੀ ਆਪਣੀ ਵਰਬ ਆ ਕਲੋਜ਼। ਕਲੋਜ਼ ਦੀ ਸੈਕਿੰਡ ਵਰਬ ਹੁੰਦੀ ਆ ਕਲੋਜ਼ਡ, ਥਰਡ ਵਰਬ ਹੁੰਦੀ ਆ ਕਲੋਜ਼ਡ। ਇਹਦਾ ਮਤਲਬ ਹੁੰਦਾ ਬੰਦ ਕਰਨਾ। Close, closed, closed. ਅਗਲੀ ਵਰਬ ਆ ਸੈਂਡ। ਸੈਂਡ ਦੀ ਸੈਕਿੰਡ ਵਰਬ ਹੁੰਦੀ ਆ ਸੈਂਟ, ਥਰਡ ਵਰਬ ਹੁੰਦੀ ਆ ਸੈਂਟ। ਇਹਦਾ ਮਤਲਬ ਹੁੰਦਾ ਭੇਜਣਾ। Send, sent, sent. ਅਗਲੀ ਆਪਣੀ ਵਰਬ ਆ ਬਿਲਡ। ਬਿਲਡ ਦੀ ਸੈਕਿੰਡ ਵਰਬ ਹੁੰਦੀ ਆ ਬਿਲਟ, ਥਰਡ ਵਰਬ ਹੁੰਦੀ ਆ ਬਿਲਟ। ਇਹਦਾ ਮਤਲਬ ਹੁੰਦਾ ਬਣਾਉਣਾ। Build, built, built. ਅੱਜ ਤੱਕ ਆਪਾਂ ਬਣਾਉਣ ਤੇ ਕੀਤੀਆਂ ਤਿੰਨ verbs। ਇੱਕ ਕੀਤੀ ਆਪਾਂ ਮੇਕ, ਇੱਕ ਕੀਤੀ ਆ ਕੁੱਕ, ਇੱਕ ਕੀਤੀ ਆ ਬਿਲਡ। ਮੇਕ ਦਾ ਯੂਜ਼ ਆਪਾਂ ਹਰ ਇੱਕ ਜਗ੍ਹਾ ਤੇ ਕਰ ਸਕਦੇ ਹਾਂ ਜਦੋਂ ਆਪਾਂ ਕੋਈ ਵੀ ਚੀਜ਼ ਬਣਾਉਂਦੇ ਹਾਂ, ਤੇ ਕੁੱਕ ਵਰਬ ਦਾ ਯੂਜ਼ ਆਪਾਂ ਉਦੋਂ ਕਰਨਾ ਜਦੋਂ ਆਪਾਂ ਖਾਣਾ ਬਣਾ ਰਹੇ ਹਾਂ, ਤੇ ਬਿਲਡ ਵਰਬ ਦਾ ਯੂਜ਼ ਆਪਾਂ ਉੱਥੇ ਕਰਨਾ ਜਿੱਥੇ ਆਪਾਂ ਘਰ ਬਣਾ ਰਹੇ ਹਾਂ। ਨੈਕਸਟ ਆਪਣੀ ਵਰਬ ਆ ਲਿਵ। ਲਿਵ ਦੀ ਸੈਕਿੰਡ ਵਰਬ ਹੁੰਦੀ ਆ ਲਿਵਡ, ਥਰਡ ਵਰਬ ਹੁੰਦੀ ਆ ਲਿਵਡ। ਇਹਦਾ ਮਤਲਬ ਹੁੰਦਾ ਰਹਿਣਾ। ਜਿੱਥੇ ਅਸੀਂ ਪੱਕੇ ਤੌਰ ਤੇ ਰਹਿ ਰਹੇ ਹਾਂ, ਉੱਥੇ ਆਪਾਂ ਇਹ ਵਾਲੀ ਵਰਬ ਦਾ ਯੂਜ਼ ਕਰਨਾ ਆ। ਲਿਵ, ਲਿਵਡ, ਲਿਵਡ। ਅਗਲੀ ਆਪਣੀ ਵਰਬ ਆ ਸਟੇ। ਸਟੇ ਦੀ ਸੈਕਿੰਡ ਵਰਬ ਹੁੰਦੀ ਆ ਸਟੇਡ, ਥਰਡ ਵਰਬ ਹੁੰਦੀ ਆ ਸਟੇਡ। ਇਹਦਾ ਮਤਲਬ ਵੀ ਸੇਮ ਰਹਿਣਾ ਹੀ ਹੁੰਦਾ ਆ, ਪਰ ਇਹ ਆਪਾਂ ਵਰਬ ਉਦੋਂ ਯੂਜ਼ ਕਰਨਾ ਜਿੱਥੇ ਆਪਾਂ ਕੱਚੇ ਤੌਰ ਤੇ ਰਹਿ ਰਹੇ ਹਾਂ। ਲਾਈਕ ਜਿੱਦਾਂ ਆਪਾਂ ਕਿਤੇ ਘੁੰਮਣ ਗਏ ਹਾਂ, ਉੱਥੇ ਆਪਾਂ ਇੱਕ ਜਾਂ ਦੋ ਦਿਨ ਰਵਾਂਗੇ ਤੇ ਉੱਥੇ ਆਪਾਂ ਇਹ ਵਾਲੀ ਵਰਬ ਦਾ ਯੂਜ਼ ਕਰਾਂਗੇ। ਅਗਲੀ ਆਪਣੀ ਵਰਬ ਆ ਐਕਟ। ਐਕਟ ਦੀ ਸੈਕਿੰਡ ਵਰਬ ਹੁੰਦੀ ਆ ਐਕਟਡ, ਥਰਡ ਵਰਬ ਹੁੰਦੀ ਆ ਐਕਟਡ। ਇਹਦਾ ਮਤਲਬ ਹੁੰਦਾ ਰੋਲ ਕਰਨਾ। ਐਕਟ, ਐਕਟਡ, ਐਕਟਡ। ਅਗਲੀ ਆਪਣੀ ਵਰਬ ਆ ਬਲੈਸ। ਬਲੈਸ ਦੀ ਸੈਕਿੰਡ ਵਰਬ ਹੁੰਦੀ ਆ ਬਲੈਸਡ, ਥਰਡ ਵਰਬ ਹੁੰਦੀ ਆ ਬਲੈਸਡ। ਇਹਦਾ ਮਤਲਬ ਹੁੰਦਾ ਆਸ਼ੀਰਵਾਦ ਦੇਣਾ। ਬਲੈਸ, ਬਲੈਸਡ, ਬਲੈਸਡ। ਅਗਲੀ ਆਪਣੀ ਵਰਬ ਆ ਅਰਨ। ਅਰਨ ਦੀ ਸੈਕਿੰਡ ਵਰਬ ਹੁੰਦੀ ਆ ਅਰਨਡ, ਥਰਡ ਵਰਬ ਹੁੰਦੀ ਆ ਅਰਨਡ। ਇਹਦਾ ਮਤਲਬ ਹੁੰਦਾ ਕਮਾਉਣਾ। Earn, earned, earned. ਅਗਲੀ ਵਰਬ ਆਪਣੀ ਐਂਟਰ। ਐਂਟਰ ਦੀ ਸੈਕਿੰਡ ਵਰਬ ਹੁੰਦੀ ਆ ਐਂਟਰਡ, ਥਰਡ ਵਰਬ ਹੁੰਦੀ ਆ ਐਂਟਰਡ। ਇਹਦਾ ਮਤਲਬ ਹੁੰਦਾ ਦਾਖਲ ਹੋਣਾ। Enter, entered, entered. ਅਗਲੀ ਆਪਣੀ ਵਰਬ ਆ ਫਿਲ। ਫਿਲ ਦੀ ਸੈਕਿੰਡ ਵਰਬ ਹੁੰਦੀ ਆ ਫਿਲਡ, ਥਰਡ ਵਰਬ ਹੁੰਦੀ ਆ ਫਿਲਡ। ਇਹਦਾ ਮਤਲਬ ਹੁੰਦਾ ਭਰਨਾ। Fill, filled, filled. ਅਗਲੀ ਆਪਣੀ ਵਰਬ ਆ ਫਿਕਸ। ਫਿਕਸ ਦੀ ਸੈਕਿੰਡ ਵਰਬ ਹੁੰਦੀ ਆ ਫਿਕਸਡ, ਥਰਡ ਵਰਬ ਹੁੰਦੀ ਆ ਫਿਕਸਡ। ਇਹਦਾ ਮਤਲਬ ਹੁੰਦਾ ਠੀਕ ਕਰਨਾ।
Fix, fixed, fixed. ਜਦੋਂ ਕੋਈ ਵੀ ਘਰ ਦੀ ਚੀਜ਼ ਖਰਾਬ ਆ, ਆਪਾਂ ਉਹਨੂੰ ਠੀਕ ਕਰ ਰਹੇ ਹਾਂ, ਤਾਂ ਆਪਾਂ ਇਹ ਵਾਲੀ ਵਰਬ ਦਾ ਯੂਜ਼ ਕਰਾਂਗੇ। ਅਗਲੀ ਆਪਣੀ ਵਰਬ ਆ ਹਰੀ। ਹਰੀ ਦੀ ਸੈਕਿੰਡ ਵਰਬ ਹੁੰਦੀ ਆ ਹਰੀਡ, ਥਰਡ ਵਰਬ ਹੁੰਦੀ ਆ ਹਰੀਡ। ਇਹਦਾ ਮਤਲਬ ਹੁੰਦਾ ਜਲਦੀ ਕਰਨਾ। ਹਰੀ, ਹਰੀਡ, ਹਰੀਡ। ਅਗਲੀ ਆਪਣੀ ਵਰਬ ਆ ਜੁਆਇਨ। ਜੁਆਇਨ ਦੀ ਸੈਕਿੰਡ ਵਰਬ ਹੁੰਦੀ ਆ ਜੁਆਇਨਡ, ਥਰਡ ਵਰਬ ਹੁੰਦੀ ਆ ਜੁਆਇੰਟ। ਇਹਦਾ ਮਤਲਬ ਹੁੰਦਾ ਸ਼ਾਮਲ ਹੋਣਾ। ਜੁਆਇਨ, ਜੁਆਇਨਡ, ਜੁਆਇਨਡ। ਅਗਲੀ ਆਪਣੀ ਵਰਬ ਆ ਲਿਫਟ। ਲਿਫਟ ਦੀ ਸੈਕਿੰਡ ਵਰਬ ਹੁੰਦੀ ਆ ਲਿਫਟਡ, ਥਰਡ ਵਰਬ ਹੁੰਦੀ ਆ ਲਿਫਟਡ। ਇਹਦਾ ਮਤਲਬ ਹੁੰਦਾ ਉੱਪਰ ਚੁੱਕਣਾ। ਲਿਫਟ, ਲਿਫਟਡ, ਲਿਫਟਡ। ਜਦੋਂ ਆਪਾਂ ਕੋਈ ਵੀ ਭਾਰੀ ਚੀਜ਼ ਆਪਾਂ ਉੱਪਰ ਚੁੱਕਦੇ ਹਾਂ, ਤਾਂ ਆਪਾਂ ਇਹ ਵਾਲੀ ਵਰਬ ਦਾ ਯੂਜ਼ ਕਰਦੇ ਹਾਂ। ਅਗਲੀ ਵਰਬ ਆਪਣੀ ਪਿਕ। ਪਿਕ ਦੀ ਸੈਕਿੰਡ ਵਰਬ ਹੁੰਦੀ ਆ ਪਿਕਡ, ਥਰਡ ਵਰਬ ਹੁੰਦੀ ਆ ਪਿਕਡ। ਇਹਦਾ ਮਤਲਬ ਹੁੰਦਾ ਚੁੱਕਣਾ। ਜਦੋਂ ਆਪਾਂ ਕੋਈ ਵੀ ਚੀਜ਼ ਨੀਚੋਂ ਉੱਪਰ ਚੁੱਕਦੇ ਹਾਂ, ਤਾਂ ਆਪਾਂ ਇਹ ਵਾਲੀ ਵਰਬ ਦਾ ਯੂਜ਼ ਕਰਾਂਗੇ। ਪਿਕ, ਪਿਕਡ, ਪਿਕਡ। ਅਗਲੀ ਆਪਣੀ ਵਰਬ ਆ ਪੁੱਲ। ਪੁੱਲ ਦੀ ਸੈਕਿੰਡ ਵਰਬ ਹੁੰਦੀ ਆ ਪੁਲਡ, ਥਰਡ ਵਰਬ ਹੁੰਦੀ ਆ ਪੁਲਡ। ਇਹਦਾ ਮਤਲਬ ਹੁੰਦਾ ਖਿੱਚਣਾ। ਪੁੱਲ, ਪੁਲਡ, ਪੁਲਡ। ਅਗਲੀ ਵਰਬ ਆਪਣੀ ਪੁਸ਼। ਪੁਸ਼ ਦੀ ਸੈਕਿੰਡ ਵਰਬ ਹੁੰਦੀ ਆ ਪੁਸ਼ਡ, ਥਰਡ ਵਰਬ ਹੁੰਦੀ ਆ ਪੁਸ਼ਡ। ਇਹਦਾ ਮਤਲਬ ਹੁੰਦਾ ਧੱਕਣਾ। ਪੁਸ਼, ਪੁਸ਼ਡ, ਪੁਸ਼ਡ। ਅਗਲੀ ਆਪਣੀ ਵਰਬ ਆ ਰੀਚ। ਰੀਚ ਦੀ ਸੈਕਿੰਡ ਵਰਬ ਹੁੰਦੀ ਆ ਰੀਚਡ, ਥਰਡ ਵਰਬ ਹੁੰਦੀ ਆ ਰੀਚਡ। ਇਹਦਾ ਮਤਲਬ ਹੁੰਦਾ ਪਹੁੰਚਣਾ। ਅਗਲੀ ਆਪਣੀ ਵਰਬ ਆ ਅਰਾਈਵ। ਅਰਾਈਵ ਦੀ ਸੈਕਿੰਡ ਵਰਬ ਹੁੰਦੀ ਆ ਅਰਾਈਵਡ, ਥਰਡ ਵਰਬ ਹੁੰਦੀ ਆ ਅਰਾਈਵਡ। ਇਹਦਾ ਮਤਲਬ ਵੀ ਪਹੁੰਚਣਾ ਹੀ ਹੁੰਦਾ ਆ। ਅਰਾਈਵ, ਅਰਾਈਵਡ, ਅਰਾਈਵਡ। ਹੁਣ ਰੀਚ ਤੇ ਅਰਾਈਵ ਵਰਬ 'ਚ ਕੀ ਫਰਕ ਆ? ਜਦੋਂ ਆਪਾਂ ਰੀਚ ਵਰਬ ਯੂਜ਼ ਕਰਾਂਗੇ ਨਾ, ਉਸ ਤੋਂ ਬਾਅਦ ਆਪਾਂ ਡਾਇਰੈਕਟ ਜਗ੍ਹਾ ਦਾ ਨਾਮ ਲਿਖ ਸਕਦੇ ਹਾਂ, ਪਰ ਅਰਾਈਵ ਵਰਬ ਜ਼ਿਆਦਾਤਰ ਉੱਥੇ ਯੂਜ਼ ਹੁੰਦੀ ਆ ਜਿੱਥੇ ਆਪਾਂ ਨਾਲ ਪ੍ਰੈਪੋਜੀਸ਼ਨ ਦੀ ਵਰਤੋਂ ਕਰਨੀ ਹੁੰਦੀ ਆ। ਸੋ ਇਹ ਸੀ ਆਪਣੀ ਅੱਜ ਦੀ ਕਲਾਸ। I hope ਇੱਕ ਇੱਕ ਵਰਬ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਈ ਆ। ਪਰ ਜੇ ਤੁਸੀਂ ਪ੍ਰੋਪਰ ਇੰਗਲਿਸ਼ ਸਿੱਖਣੀ ਆ, ਤਾਂ ਤੁਹਾਨੂੰ ਸਾਡੇ ਕੋਲ ਪ੍ਰੋਪਰ ਕਲਾਸ ਜੁਆਇਨ ਕਰਨੀ ਪਊਗੀ। ਅਸੀਂ Personal Class ਪ੍ਰੋਵਾਈਡ ਕਰਦੇ ਹਾਂ, ਜਿਹਦੇ ਵਿੱਚ ਇੱਕ ਟਾਈਮ ਤੇ ਇੱਕ ਸਟੂਡੈਂਟ ਹੀ ਬੈਠਦਾ ਆ ਤੇ ਟਾਈਮਿੰਗ ਵੀ ਸਟੂਡੈਂਟ ਦੇ ਅਕੋਰਡਿੰਗ ਹੀ ਡਿਸਾਈਡ ਹੁੰਦਾ ਆ। ਸੋ ਆਪਣੀ Personal Class ਬੁੱਕ ਕਰਨ ਲਈ ਸਕਰੀਨ ਤੇ ਆ ਰਹੇ ਨੰਬਰ ਦੇ ਥਰੂ ਕੰਟੈਕਟ ਕਰਕੇ ਤੁਸੀਂ ਆਪਣੀ ਕਲਾਸ ਬੁੱਕ ਕਰ ਸਕਦੇ ਆ। Thank you.